ਜੈ ਸਾਈਂ ਜੀ ਦੀ, ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ। ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ। ਬਾਬਾ ਜੀ, ਇੱਕ ਪਿੰਡ ਦੇ ਵਿੱਚ ਇੱਕ ਸੰਤ ਫਕੀਰ ਗੁਰੂ ਤੇ ਉਹਨਾਂ ਦਾ ਰਹਿੰਦਾ ਸੀ ਚੇਲਾ। ਗੱਲ ਨੂੰ ਜ਼ਰਾ ਗੌਰ ਨਾਲ ਸੁਣਨਾ, ਕਿਉਂਕਿ ਕਈ ਵਾਰੀ ਇਨਸਾਨ ਕੋਈ ਐਸਾ ਕਰਮ ਕਰ ਬੈਠਦਾ ਹੈ ਜਿਹਦੇ ਕਰਕੇ ਉਹਦਾ ਸਾਰਾ ਹੀ ਵਿਵਹਾਰ, ਜ਼ਿੰਦਗੀ ਅੱਛੀ ਭਲੀ ਚੱਲਦੀ ਹੋਈ ਜਿਹੜੀ ਹੈ ਉਹ ਤਣਾਅ ਦੇ ਵਿੱਚ ਆ ਜਾਂਦੀ ਹੈ। ਪਰ ਗੁਰੂ ਮੁਰਸ਼ਿਦ ਜਿਹੜੇ ਆ ਉਹ ਫਿਰ ਜਿਨ੍ਹਾਂ ਦੇ ਹੁੰਦੇ ਆ ਉਹ ਸਮਝਾ ਲੈਂਦੇ ਆ। ਸੋ ਐਸੀ ਗੱਲ ਹੈ। ਹੁਣ ਇੱਕ ਉਹ ਚੇਲਾ ਸੀਗਾ ਜਿਹੜਾ ਗੁਰੂ ਦੇ ਹੁਕਮ ਅਨੁਸਾਰ ਉਹਨੂੰ ਭਿੱਖਿਆ ਲੈਣ ਵਾਸਤੇ ਮੁਰਸ਼ਿਦ ਭੇਜਦੇ ਸੀਗੇ। ਉਹ ਰਸਤੇ ਦੇ ਵਿੱਚ ਨਾ ਇੱਕ ਨਦੀ ਆਉਂਦੀ ਸੀ ਬਾਬਾ ਜੀ, ਨਦੀ। ਹੁਣ ਉਹ ਨਦੀ ਜਿਹੜੀ ਸੀ ਆਉਂਦੀ ਤਾਂ ਉੱਥੇ ਕੀ ਦੇਖਿਆ ਉਸ ਚੇਲੇ ਨੇ ਕਿ ਇੱਕ ਲੜਕਾ ਜਿਹੜਾ ਹੈ ਉਹ ਦਰਖਤ ਦੇ ਪਿੱਛੇ ਲੁਕਿਆ ਹੋਇਆ ਹੈ। ਹੁਣ ਇਬਾਦਤ ਬੰਦਗੀ ਵਾਲੇ ਜਿਹੜੇ ਲੋਕ ਹੁੰਦੇ ਨਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਦੇ-ਕਦੇ ਇਹੋ ਜਿਹਾ ਵੀ ਕੰਮ ਹੋ ਜਾਂਦਾ ਹੈ, ਰੰਗ ਆ ਜਾਂਦਾ ਹੈ। ਜ਼ਰਾ ਗੌਰ ਕਰਨਾ। ਉਹ ਬਚਾਉਣ ਵਾਸਤੇ ਫਿਰ ਉਹ ਮਾਲਕ ਜਿਹੜਾ ਖੁਦਾ ਹੈ ਉਹ ਕਿਸ ਤਰ੍ਹਾਂ ਗੁਰੂ ਮੁਰਸ਼ਿਦ ਕਿੱਦਾਂ ਉਹਨੂੰ ਸਮਝਾਉਂਦੇ ਆ, ਕਿੱਦਾਂ ਟਾਲਦੇ, ਕਿੱਦਾਂ ਰੰਗ 'ਚ ਲਿਆਉਂਦੇ ਆ। ਸਾਰੀ ਗੱਲ ਨੂੰ ਗੌਰ ਨਾਲ ਸੁਣਨਾ, ਕਿਉਂਕਿ ਅਧੂਰਾ ਜਿਹੜਾ ਗਿਆਨ ਹੁੰਦਾ ਹੈ ਉਹ ਫਿਰ ਨੁਕਸਾਨਦੇਹ ਹੁੰਦਾ ਬਾਬਾ ਜੀ। ਸੋ ਉਹ ਲੜਕਾ ਜਿਹੜਾ ਸੀਗਾ ਉਹ ਉਹਨੇ ਉਹ ਚੇਲਾ ਜਿਹੜਾ ਸੀ ਉਹਨੇ ਉਸ ਲੜਕੇ ਨੂੰ ਦੇਖਿਆ ਕਿ ਉਹ ਦਰਖਤ ਦੇ ਪਿੱਛੇ ਖੜਾ ਹੈ, ਉਹ ਨਦੀ ਵੱਲ ਨੂੰ ਦੇਖ ਰਿਹਾ ਹੈ। ਚੇਲਾ ਉਹਦੇ ਕੋਲ ਗਿਆ, ਉਹ ਕਹਿੰਦਾ ਕਾਕਾ ਤੂੰ ਕੀ ਦੇਖ ਰਿਹਾ ਹੈ? ਉਹ ਲੜਕੇ ਨੇ ਕਿਹਾ, ਕਹਿੰਦਾ ਯਾਰ ਤੂੰ ਤਾਂ ਬਹੁਤ ਭੋਲਾ ਲੱਗਦਾ ਮੈਨੂੰ, ਤੈਨੂੰ ਨਹੀਂ ਦਿਖ ਰਿਹਾ ਮੈਂ ਕੀ ਦੇਖ ਰਿਹਾ? ਤੇ ਉਹ ਜਿਹੜਾ ਲੜਕਾ ਸੀ ਨਾ ਉਹ ਕਹਿੰਦਾ ਉਹ ਦੇਖ ਮੈਂ ਕੀ ਦੇਖ ਰਿਹਾ। ਉਹਨੇ ਇਸ਼ਾਰਾ ਜਿਹਾ ਕੀਤਾ ਗਲਤ ਜਿਹਾ ਕਿ ਉਹ ਨਦੀ 'ਚ ਦੇਖ ਮੈਂ ਕੀ ਦੇਖ ਰਿਹਾ। ਹੁਣ ਚੇਲੇ ਨੇ ਦੇਖਿਆ ਵੀ ਉੱਥੇ ਨੌਜਵਾਨ ਲੜਕੀਆਂ ਜਿਹੜੀਆਂ ਸੀ ਉਹ ਨਦੀ ਦੇ ਕਿਨਾਰੇ ਤੇ ਪਾਣੀ ਭਰ ਰਹੀਆਂ ਸੀ ਔਰ ਇੱਕ ਦੂਸਰੇ ਨਾਲ ਉਹ ਖੇਡ ਰਹੀਆਂ ਸੀ, ਕੋ ਪਾਣੀ ਪਾ ਰਹੀਆਂ ਸੀ ਐਦਾਂ। ਤਾਂ ਉਹ ਜਿਹੜਾ ਚੇਲਾ ਸੀਗਾ ਜਦੋਂ ਉਹਨੇ ਦੇਖਿਆ ਨਾ, ਹੁਣ ਉਹਦੀਆਂ ਨਾ ਅੱਖਾਂ ਨੀਵੀਆਂ ਹੋ ਗਈਆਂ, ਉਹਨੂੰ ਸ਼ਰਮ ਜਿਹੀ ਆਈ, ਉਹਨੇ ਅੱਖਾਂ ਨੀਵੀਆਂ ਕਰ ਲਈਆਂ। ਤਾਂ ਉਹ ਚੇਲੇ ਨੇ ਅੱਖਾਂ ਨੀਚੇ ਕਰ ਲਈਆਂ। ਹੁਣ ਜਿਹੜਾ ਇਹ ਲੜਕਾ ਸੀ ਇਹਨੇ ਚੇਲੇ ਨੂੰ ਭਰਮਾਇਆ, ਕਹਿੰਦਾ ਉਹ ਦੇਖ ਜਰਾ ਗੌਰ ਕਰ, ਉਹ ਲੜਕੀਆਂ ਪਾਣੀ ਦੇ ਵਿੱਚ ਕਿੰਨੀਆਂ ਪਰੀਆਂ ਵਰਗੀਆਂ ਲੱਗ ਰਹੀਆਂ, ਕਿ ਜ਼ਰਾ ਉਹਨਾਂ ਦੇ ਹਾਵ ਭਾਵ ਦੇਖ, ਉਹਨਾਂ ਦਾ ਕੋਮਲ ਸਰੀਰ ਦੇਖ, ਉਹਨਾਂ ਦਾ ਪਤਲਾ ਲੱਕ ਵਲ ਖਾ ਰਿਹਾ ਹੈ, ਉਹਨਾਂ ਦੇ ਵਾਲ ਕਿਵੇਂ ਉਹਨਾਂ ਦੀ ਕਮਰ ਤੇ ਲਟਕਾ ਰਹੇ ਨੇ, ਲਹਿਰਾ ਰਹੇ ਨੇ। ਹੁਣ ਜਿਹੜਾ ਉਹ ਚੇਲਾ ਸੀ ਨਾ, ਉਹਨੇ ਲੜਕੇ ਦੀ ਗੱਲ ਸੁਣ ਕੇ ਫਿਰ ਦੁਬਾਰਾ ਨਦੀ ਵੱਲ ਦੇਖਿਆ। ਜਦੋਂ ਨਦੀ ਵੱਲ ਦੇਖਿਆ ਨਾ, ਇਸ ਵਾਰ ਉਹ ਲੜਕੀ ਵੱਲ ਦੇਖਦਾ ਹੀ ਰਹਿ ਗਿਆ, ਕਿਉਂਕਿ ਵਾਸਨਾ ਵੱਡੇ ਵੱਡੇ ਮਹਾਤਮਾਵਾਂ ਨੂੰ ਢੇਰ ਕਰ ਦਿੰਦੀ ਹੈ ਬਾਬਾ ਜੀ। ਹੁਣ ਉਹ ਦੇਖਦਾ ਰਹਿ ਗਿਆ। ਇਸ ਲਈ ਕਿਹਾ ਗਿਆ ਹੈ ਕਿ ਦਸਮ ਦਵਾਰ ਜਾ ਕੇ ਵੀ ਤੇਰੇ ਦਿਲ ਦੀ ਸਿੱਕ ਨਹੀਂ ਲਹਿੰਦੀ, ਨੌ ਦਰਵਾਜ਼ੇ ਬੰਦ ਕਰ ਦੇ ਜਿਹਨੂੰ ਬਿਟ ਬਿਟ ਤੱਕਦੀ ਰਹਿੰਦੀ। ਪਰ ਹੁਣ ਉਹ ਲੜਕਾ ਜਿਹੜਾ ਸੀ, ਉਹ ਜਿਹੜਾ ਚੇਲਾ ਸੀ ਗੁਰੂ ਦਾ, ਉਹ ਦੇਖਣ ਲੱਗ ਪਿਆ। ਹੁਣ ਹੋਇਆ ਕੀ ਹੋਇਆ ਕਿ ਵੀ ਚੇਲਾ ਇੱਕਦਮ ਹੀ ਉਹਦਾ ਧਿਆਨ ਟੁੱਟਿਆ।
ਧਿਆਨ ਟੁੱਟਿਆ ਔਰ ਉਹ ਫਟਾਫਟ ਉਹਦੇ ਅੰਦਰ ਗੱਲ ਚੱਲੀ ਵੀ ਇਹ ਤੂੰ ਕੀ ਕਰ ਰਿਹਾ, ਇਹ ਤੂੰ ਕੀ ਕਰ ਰਿਹਾ, ਇਹ ਤਾਂ ਪਹਿਲਾਂ ਹੀ ਫਕੀਰੀ ਦੇ ਅਸੂਲਾਂ ਦੇ ਤੂੰ ਹੋਰ ਪਾਸੇ ਨੂੰ ਚੱਲ ਪਿਆ ਹੈ, ਕਿਉਂਕਿ ਤੇਰੀ ਅਵਸਥਾ ਉਧਰ ਨੂੰ ਚਲੇ ਗਈ। ਉਹ ਫਟਾਫਟ ਉੱਥੋਂ ਭੱਜਿਆ ਔਰ ਜਾ ਕੇ ਆਸ਼ਰਮ ਜਿੱਥੇ ਉਹ ਰਹਿੰਦਾ ਸੀ ਕੁਟੀਆ ਚਲਾ ਗਿਆ ਔਰ ਵਾਪਸ ਆ ਕੇ ਕੁੱਲੀ ਦੇ ਵਿੱਚ ਆ ਕੇ ਜਿੱਥੇ ਉਹ ਆਪਣੇ ਗੁਰੂ ਨਾਲ ਰਹਿੰਦਾ ਸੀ ਕੁਟੀਆ 'ਚ, ਆਸ਼ਰਮ 'ਚ, ਉੱਥੇ ਆ ਕੇ ਉਹ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਕੰਮਾਂ ਦੇ ਵਿੱਚ ਲੱਗ ਗਿਆ। ਪਰ ਹੁਣ ਜੋ ਉਹ ਦੇਖ ਬੈਠਾ ਸੀ ਉਹਨੂੰ ਉਹ ਵਿਆਕੁਲ ਕਰ ਰਹੀ ਸੀ ਚੀਜ਼ਾਂ। ਬਾਰ-ਬਾਰ ਉਹ ਜਿਹੜਾ ਮੰਜ਼ਰ ਸੀ ਉਹ ਅੱਖਾਂ ਸਾਹਮਣੇ ਘੁੰਮ ਰਿਹਾ ਸੀ ਤੇ ਉਹ ਜੋ ਦੇਖਿਆ ਸੀ ਬਾਰ-ਬਾਰ ਉਹਦੇ ਬਾਰੇ ਵਿਚਾਰ ਆਣੇ ਸ਼ੁਰੂ ਹੋ ਗਏ। ਪਰ ਹੁਣ ਹੋਇਆ ਕਿ ਸ਼ਾਮ ਆਉਂਦੇ ਤੱਕ ਉਹ ਜਿਹੜਾ ਚੇਲਾ ਸੀ ਉਹ ਸਾਰੀ ਗੱਲ ਉਹ ਵਾਲੀ ਭੁੱਲ ਗਿਆ। ਉਹ ਰਾਤ ਬੀਤੀ, ਅਗਲਾ ਸਵੇਰ ਉਹ ਫੇਰ ਭਿਕਸ਼ਾ ਮੰਗਣ ਵਾਸਤੇ ਨਿਕਲ ਪਿਆ। ਰਾਹ ਦੇ ਵਿੱਚ ਹੁਣ ਉਹੀ ਰੁੱਖ ਦੁਬਾਰਾ ਆਇਆ। ਹੁਣ ਅੱਜ ਉੱਥੇ ਉਹ ਲੜਕਾ ਵੀ ਨਹੀਂ ਸੀ। ਉਹ ਜਿਹੜਾ ਚੇਲਾ ਸੀ ਉਹਨੇ ਦੇਖਿਆ, ਦਰਖਤ ਦੇ ਕੋਲ ਚਲਾ ਗਿਆ। ਜਦੋਂ ਨਦੀ ਵੱਲ ਦੇਖਿਆ ਤਾਂ ਅੱਜ ਉੱਥੇ ਉਹ ਲੜਕੀਆਂ ਜਿਹੜੀਆਂ ਕੱਲ੍ਹ ਪਾਣੀ ਭਰ ਰਹੀਆਂ ਸੀ, ਅੱਜ ਉਹ ਇਸ਼ਨਾਨ ਕਰ ਰਹੀਆਂ ਸੀ। ਹੁਣ ਚੇਲਾ ਫੇਰ ਉਧਰ ਨੂੰ ਮੋਹਿਤ ਹੋ ਗਿਆ, ਉਧਰ ਨੂੰ ਦੇਖਦਾ ਰਿਹਾ। ਕੁਝ ਸਮੇਂ ਬਾਅਦ ਉਹਨੂੰ ਫੇਰ ਦੁਬਾਰਾ ਯਾਦ ਆਇਆ ਵੀ ਯਾਰ ਇਹ ਮੈਂ ਕੀ ਕਰ ਰਿਹਾ ਹਾਂ। ਉਹ ਫੇਰ ਝਿਜਕਿਆ। ਕੁਝ ਸਮੇਂ ਬਾਅਦ ਦੁਬਾਰਾ ਅੱਗੇ ਵੱਲ ਨੂੰ ਤੁਰਿਆ। ਹੁਣ ਕੁਝ ਦਿਨਾਂ ਤੱਕ ਇਦਾਂ ਹੀ ਚੱਲਦਾ ਰਿਹਾ ਔਰ ਇਹਦੇ ਨਾਲ ਤਿੰਨ ਬਦਲਾਵ ਆਏ। ਪਹਿਲਾ ਇਹ ਵੀ ਹਰ ਦਿਨ ਇਹੀ ਚੀਜ਼ ਚੱਲਦੀ ਰਹੀ, ਰੂਟੀਨ ਬਣ ਗਈ ਇਹੀ ਚੀਜ਼ ਦੀ। ਉਹ ਚੇਲਾ ਜਿਹੜਾ ਸੀ ਉਹ ਹਰ ਰੋਜ਼ ਉੱਥੋਂ ਜਾਂਦਾ, ਉਸੇ ਦਰਖਤ ਦੇ ਪਿੱਛੇ ਲੁਕਦਾ ਔਰ ਰੋਜ਼ ਕੁੜੀਆਂ ਨੂੰ ਦੇਖਦਾ। ਹੁਣ ਦੂਜੀ ਗੱਲ ਇਹ ਹੋਈ ਵੀ ਜਦੋਂ ਚੇਲਾ ਜਾ ਕੇ ਧਿਆਨ 'ਚ ਬੈਠਦਾ ਸੀ, ਧਿਆਨੀ ਸੀ, ਧਿਆਨ ਕਰਦਾ ਸੀ, ਪਰ ਹੁਣ ਜਦੋਂ ਬੈਠਣ ਲੱਗਾ ਤਾਂ ਉਹ ਬਾਰ-ਬਾਰ ਉਹੀ ਜਿਹੜਾ ਮੰਜ਼ਰ ਸੀ ਉਹਦੀ ਅੱਖਾਂ ਸਾਹਮਣੇ ਆਉਂਦਾ ਸੀ। ਫਿਰ ਹੌਲੀ-ਹੌਲੀ ਕੀ ਹੋਇਆ, ਰਾਤ ਨੂੰ ਸੋਣਾ ਜਦੋਂ ਉਹਨੇ, ਉਦੋਂ ਉਹੀ ਖਿਆਲ ਆਉਣ ਲੱਗੇ, ਉਹੀ ਸੁਪਨੇ ਆਉਣ ਲੱਗੇ ਔਰ ਇਹੀ ਕਾਰਨ ਕਾਰਨ ਬਣ ਗਿਆ ਉਹਦੇ ਤਣਾਅ ਦਾ। ਉਹ ਆਪਣੇ ਆਪ ਨੂੰ ਝਿੜਕਦਾ ਰਹਿੰਦਾ, ਪਰ ਹੁਣ ਇਸ ਚੀਜ਼ ਤੋਂ ਪਾਰ ਨਹੀਂ ਸੀ ਜਾ ਪਾਉਂਦਾ। ਹਰ ਰੋਜ਼ ਇਹੀ ਆਦਤ ਨੂੰ ਬਾਰ-ਬਾਰ ਉਹ ਦੁਹਰਾਈ ਜਾ ਰਿਹਾ ਸੀ। ਔਰ ਤੀਜਾ ਬਦਲਾਵ ਜੋ ਉਹਦੀ ਜ਼ਿੰਦਗੀ 'ਚ ਆਇਆ, ਉਹਨੇ ਸੁਚੇਤਤਾ ਗਵਾ ਲਈ ਬਾਬਾ ਜੀ, ਅਵੇਅਰਨੈਸ ਗਵਾ ਲਈ, ਜਿਹੜੀ ਅਵਸਥਾ ਧਿਆਨੀ ਦੀ ਹੁੰਦੀ ਹੈ, ਜਾਗਰੂਕਤਾ ਗਵਾ ਬੈਠਾ ਸੀ ਆਪਣੀ। ਹੁਣ ਇਹਦੇ ਨਾਲ ਹੋਇਆ ਕੀ ਕਿ ਉਹ ਛੋਟੀਆਂ-ਛੋਟੀਆਂ ਗੱਲਾਂ ਨੂੰ ਭੁੱਲਣ ਲੱਗ ਪਿਆ। ਉਹ ਹਰ ਵਕਤ ਕਿਸੇ ਨਾ ਕਿਸੇ ਵਿਚਾਰ ਦੇ ਵਿੱਚ ਉਹਦਾ ਮਨ ਜਿਹੜਾ ਸੀ ਨਾ ਉਲਝਿਆ ਰਹਿੰਦਾ ਸੀ। ਔਰ ਉਹ ਰੋਜ਼, ਪਰ ਉਹ ਹੁਣ ਕਰ ਵੀ ਉਹੀ ਚੀਜ਼ ਰੋਜ਼ ਰਿਹਾ ਸੀ, ਰੋਜ਼ ਦਰਖਤ ਦੇ ਪਿੱਛੇ ਜਾ ਕੇ ਖੜੇ ਹੋ ਜਾਂਦਾ, ਦੇਖਦਾ। ਹੁਣ ਇਹ ਚੀਜ਼ ਗੁਰੂ ਵੀ ਦੇਖ ਰਹੇ ਸੀ, ਮੁਰਸ਼ਿਦ ਲੋਕ ਵੀ ਦੇਖ ਰਹੇ ਸੀ। ਉਹਨਾਂ ਨੂੰ ਪਤਾ ਲੱਗ ਰਿਹਾ ਸੀ ਵੀ ਸਾਡਾ ਜਿਹੜਾ ਮੁਰੀਦ ਹੈ, ਸਾਡਾ ਜਿਹੜਾ ਚੇਲਾ ਹੈ, ਇਹ ਹੁਣ ਪਰੇਸ਼ਾਨੀ ਵਿੱਚ ਹੈ, ਤਣਾਅ ਦੇ ਵਿੱਚ ਹੈ, ਕੋਈ ਹੋਰ ਰੰਗ ਚੱਲ ਰਿਹਾ। ਹੁਣ ਜਦੋਂ ਉਹ ਅਗਲੇ ਦਿਨ ਭਿੱਖਿਆ ਮੰਗਣ ਲਈ ਨਿਕਲਿਆ ਨਾ, ਜਿਹੜੇ ਗੁਰੂ ਸੀਗੇ ਉਹਦੇ, ਉਹ ਵੀ ਉਹਨਾਂ ਦੇ ਮਗਰ ਮਗਰ ਚੱਲ ਪਏ ਚੇਲੇ ਦੇ, ਕਿਉਂਕਿ ਉਹਨਾਂ ਨੇ ਕਿਹਾ ਵੀ ਚੱਲ ਇਹਨੂੰ ਦੇਖਦੇ ਆਂ ਵੀ ਇਹ ਕਰਦਾ ਕੀ ਹੈ। ਹੁਣ ਕੁਝ ਦੇਰ ਬਾਅਦ ਨਾ ਉਹ ਗੁਰੂ ਨੇ ਜਾ ਕੇ ਦੇਖਿਆ ਉਹਨੂੰ, ਚੇਲਾ ਜਿੱਦਾਂ ਕੋਈ ਅਪਰਾਧੀ ਨਹੀਂ ਹੁੰਦਾ, ਕੋਈ ਗੁਨਾਹਗਾਰ ਹੁੰਦਾ ਹੈ, ਇਸ ਤਰੀਕੇ ਦੇ ਨਾਲ ਉਹ ਇੱਕ ਦਰਖਤ ਦੇ ਪਿੱਛੇ ਲੁਕਿਆ ਹੋਇਆ ਹੈ। ਗੁਰੂ ਨੇ ਦੇਖਿਆ ਵੀ ਹੁਣ ਇਹ ਕਿਸੇ ਪਾਸੇ ਦੇਖ ਰਿਹਾ ਹੈ, ਝਾਕ ਰਿਹਾ ਹੈ, ਚੋਰੀ ਚੋਰੀ ਝਾਕ ਰਿਹਾ ਹੈ, ਦੇਖ ਰਿਹਾ ਹੈ। ਗੁਰੂ ਨੂੰ ਉਦੋਂ ਹੀ ਉਹ ਉਸੇ ਵੇਲੇ ਸਮਝ ਗਏ ਵੀ ਅੱਛਾ ਇਹ ਕਹਾਣੀ ਚੱਲ ਰਹੀ ਹੈ ਇਹਦੀ। ਤੇ ਗੁਰੂ ਨੇ ਨਾ ਮੁਰਸ਼ਿਦ ਨੇ ਦੂਰੋਂ ਆਵਾਜ਼ ਮਾਰੀ ਉਹਨੂੰ, ਚੇਲੇ ਆਪਣੇ ਨੂੰ, ਕਹਿੰਦੇ ਉਹ ਤੂੰ ਹੁਣ ਇਹਨਾਂ ਲੜਕੀਆਂ ਤੋਂ ਵੀ ਭਿਕਸ਼ਾ ਲੈਣੀ ਹੈ? ਹੁਣ ਜਦੋਂ ਗੁਰੂ ਦੀ ਆਵਾਜ਼ ਸੁਣੀ ਨਾ, ਤੇ ਚੇਲੇ ਦੇ ਹੱਥ ਪੈਰ ਠੰਡੇ ਪੈ ਗਏ ਬਾਬਾ ਜੀ। ਘਬਰਾ ਗਿਆ, ਡਰ ਗਿਆ, ਮੂੰਹੋਂ ਉਹਦੇ ਕੋਈ ਆਵਾਜ਼ ਨਹੀਂ ਨਿਕਲੀ। ਹੁਣ ਗੁਰੂ ਨਾਲ ਅੱਖਾਂ ਮਿਲਾਉਣ ਦੀ ਤਾਂ ਹਿੰਮਤ ਕਿੱਥੋਂ ਆ ਸਕਦੀ ਸੀ, ਹਨਾ? ਤਾਂ ਉਹ ਗੁਰੂ ਕਹਿਣ ਲੱਗੇ, ਕਹਿੰਦੇ ਭਾਈ ਮੇਰਾ ਚੇਲਾ ਤਾਂ ਬੜਾ ਨਿਡਰ ਸੀ, ਤੂੰ ਕੌਣ ਆ ਉਹਦੇ ਭੇਸ ਦੇ ਵਿੱਚ, ਤੂੰ ਤਾਂ ਥਰ ਥਰ ਕੰਬ ਰਿਹਾ ਹੈ। ਔਰ ਗੁਰੂ ਦੇ ਸਿਰਫ ਬੋਲੇ ਹੋਏ ਇਹ ਬੋਲ, ਮੁਰਸ਼ਿਦ ਦੇ ਬੋਲੇ ਹੋਏ ਇਹ ਬੋਲ ਸੁਣ ਕੇ ਗੁਰੂ ਉੱਥੋਂ ਚਲੇ ਗਏ ਕਹਿ ਕੇ। ਹੁਣ ਚੇਲਾ ਜਿਹੜਾ ਹੈ ਉਹ ਸੋਚਾਂ ਦੇ ਵਿੱਚ ਪੈ ਗਿਆ, ਜਿਵੇਂ ਜ਼ਮੀਨ ਨਹੀਂ ਪੈਰਾਂ ਥੱਲੋਂ ਖਿੱਚੀ ਗਈ ਹੁੰਦੀ, ਇਦਾਂ ਦਾ ਹਾਲ ਹੋ ਗਿਆ ਉਹਦਾ। ਔਰ ਸੋਚਾਂ ਵਿੱਚ ਪੈ ਗਿਆ ਕਿ ਮੇਰਾ ਵਿਵੇਕ ਕਿੱਥੇ ਹੈ, ਮੇਰਾ ਕੰਟਰੋਲ ਕਿੱਥੇ ਗਿਆ, ਔਰ ਮੈਂ ਇੰਨੇ ਦਿਨਾਂ ਤੋਂ ਇਹ ਹਰਕਤ ਕਰਦਾ ਆ ਰਿਹਾ ਸੀ, ਆਖਰ ਮੈਂ ਕੀ ਕਰਦਾ ਆ ਰਿਹਾ ਸੀ। ਹੁਣ ਭਾਰੀ ਮਨ ਹੈ, ਭਰਿਆ ਹੋਇਆ ਮਨ ਹੈ, ਔਰ ਭਾਰੀ ਮਨ ਦੇ ਨਾਲ ਉਹ ਜਿਹੜਾ ਚੇਲਾ ਸੀ ਗੁਰੂ ਦਾ, ਮੁਰਸ਼ਿਦ ਦਾ, ਉਹ ਚੇਲਾ ਜਿਹੜਾ ਹੈ ਉਹ ਵਾਪਸ ਆਸ਼ਰਮ ਆਇਆ। ਤਾਂ ਉਹਨੇ ਫਿਰ ਆਪਣੇ ਆਪ ਨਾਲ ਇਹ ਵਾਅਦਾ ਕੀਤਾ ਕਿ ਹੁਣ ਮੈਂ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰਾਂਗਾ ਕੋਈ ਜਿਹਦੇ ਨਾਲ ਮੈਂ ਆਪਣੇ ਆਪ ਨੂੰ ਗੁਰੂ ਦੀਆਂ ਨਜ਼ਰਾਂ ਚੋਂ ਗਿਰਿਆ ਹੋਇਆ ਸਮਝਾਂ। ਹੁਣ ਉਹ ਚੇਲਾ ਤਾਂ ਆ ਗਿਆ, ਮੁਰਸ਼ਿਦ ਨਾਲ ਗੱਲ ਵੀ ਨਹੀਂ ਹੋਈ, ਉਹਨਾਂ ਨੇ ਉਹਨੂੰ ਉਹੀ ਕੁਛ ਕਿਹਾ ਨਹੀਂ ਗੁਰੂ ਨੇ, ਉਹਨੂੰ ਕੰਮ ਕੁੰਮ ਕਰਨ ਦਿੱਤੇ, ਉਹ ਰੋਜ਼ਮਰਰਾ ਦੀ ਜ਼ਿੰਦਗੀ ਜਿਹੜਾ ਕੰਮ ਕਰਦਾ ਸੀ ਉਹ ਕਰਨ ਡਿਆ ਸੀ। ਤੇ ਅਗਲੇ ਦਿਨ ਉਹ ਹੌਸਲਾ ਜਿਹਾ ਕਰਕੇ ਮੁਰਸ਼ਿਦ ਦੇ ਸਾਹਮਣੇ ਪੇਸ਼ ਹੋਇਆ। ਤਾਂ ਉਹਨੇ ਮੁਰਸ਼ਿਦ ਨੂੰ ਅੱਖਾਂ ਭਰ ਕੇ ਔਰ ਭਰੇ ਹੋਏ ਦਿਲ ਦੇ ਨਾਲ ਕਹਿੰਦਾ, ਮਹਾਰਾਜ ਮੈਨੂੰ ਮਾਫ ਕਰ ਦਿਓ। ਗੁਰੂ ਨੂੰ ਕਹਿੰਦਾ ਕਿ ਮੈਨੂੰ ਮਾਫ ਕਰ ਦਿਓ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਦੋਂ ਐਸੀ ਆਦਤ ਦਾ ਆਦੀ ਹੋ ਗਿਆ, ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਅੱਜ ਤੋਂ ਬਾਅਦ ਇਹੋ ਜਿਹਾ ਕਰਮ ਕਦੇ ਨਹੀਂ ਕਰਾਂਗਾ। ਗੁਰੂ ਨੇ ਕਿਹਾ ਵੀ ਠੀਕ ਹੈ, ਮੁਰਸ਼ਿਦ ਨੇ ਕਿਹਾ ਵੀ ਠੀਕ ਹੈ ਭਾਈ, ਇਹ ਤੇਰੇ ਹੀ ਸ਼ਬਦ ਹੈ ਜੋ ਤੂੰ ਕਹੇ ਆ, ਅਸੀਂ ਤੈਨੂੰ ਕੁਛ ਨਹੀਂ ਕਿਹਾ, ਤੂੰ ਹੀ ਵਾਅਦਾ ਕੀਤਾ ਹੈ ਔਰ ਤੂੰ ਹੀ ਨਿਭਾਉਣਾ ਹੈ। ਹੁਣ ਅਗਲੇ ਦਿਨ ਹੁਣ ਜਦੋਂ ਭਿਕਸ਼ਾ ਮੰਗਣ ਜਾਣਾ ਸੀ, ਉਸ ਚੇਲੇ ਨੇ ਉਹ ਰਾਹ ਛੱਡ ਦਿੱਤਾ, ਉਸ ਰਾਹ ਤੋਂ ਨਹੀਂ ਗਿਆ, ਉਹਨੇ ਹੋਰ ਰਾਹ ਪਕੜ ਲਿਆ। ਔਰ ਸਾਰੇ ਜਿਹੜਾ ਕੰਮ ਸੀ ਉਸ ਜਗ੍ਹਾ ਦਾ ਜਿੱਥੇ ਉਹ ਰਹਿੰਦਾ ਸੀ, ਆਸ਼ਰਮ ਦਾ, ਕੁਟੀਆ ਦਾ, ਉਹ ਸਾਰਾ ਕੰਮ ਚੇਲਾ ਬੜੇ ਜਾਗਰੂਕਤਾ ਨਾਲ, ਕਹਿਣ ਦਾ ਭਾਵ ਵੀ ਜਾਗਰਤ ਅਵਸਥਾ ਦੇ ਵਿੱਚ ਹੁਣ ਕਰਨ ਲੱਗਾ, ਬੜਾ ਮਨ ਲਾ ਕੇ ਕੋਸ਼ਿਸ਼ ਕਰਨ ਲੱਗਾ ਵੀ ਪੂਰੇ ਤਰੀਕੇ ਨਾਲ ਹੋ ਜਾਵੇ। ਪਰ ਹੁਣ ਜਿੰਨੀ ਜ਼ਿਆਦਾ ਉਸਨੇ ਕੋਸ਼ਿਸ਼ ਕੀਤੀ ਰੋਕਣ ਦੀ, ਆਪਣੇ ਆਪ ਨੂੰ ਸਮਝਾਉਣ ਦੀ, ਪਰ ਕਾਮ ਵਾਸਨਾ ਜਿਹੜੀ ਹੈ, ਅੱਗੇ ਦੱਸਿਆ ਵਾਸਨਾਵਾਂ ਵੱਡੇ ਵੱਡੇ ਰਿਸ਼ੀਆਂ ਮੁਨੀਆਂ ਨੂੰ ਬਾਬਾ ਜੀ ਰਾਹ ਤੋਂ ਭਟਕਾ ਗਈਆਂ। ਸੋ ਕਾਮ ਵਾਸਨਾ ਜਿਹੜੀ ਹੈ, ਹੁਣ ਉਹ ਚੇਲਾ ਉਹਦੇ ਘੇਰੇ ਦੇ ਵਿੱਚ ਆ ਚੁੱਕਾ ਸੀਗਾ। ਕਦੇ-ਕਦੇ ਉਹ ਸੋਚਦਾ ਕਿ ਮੈਂ ਆਖਰ ਇੰਨੀ ਕੋਸ਼ਿਸ਼ ਕਰ ਕਿਉਂ ਰਿਹਾ, ਪਰ ਫਿਰ ਉਹਨੂੰ ਯਾਦ ਆਉਂਦਾ ਵੀ ਮੈਂ ਆਪਣੇ ਗੁਰੂ ਮੁਰਸ਼ਿਦ ਨਾਲ ਇਹ ਵਾਅਦਾ ਕੀਤਾ। ਉਹਨੇ ਆਪਣੇ ਆਪ ਨੂੰ ਕੰਟਰੋਲ ਕਰਨਾ ਸ਼ੁਰੂ ਕੀਤਾ, ਪਰ ਹੌਲੀ-ਹੌਲੀ ਹੁਣ ਕੀ ਹੋਇਆ, ਉਹਦੇ ਅੰਦਰ ਗੁੱਸਾ ਪੈਦਾ ਹੋਣਾ ਸ਼ੁਰੂ ਹੋ ਗਿਆ ਬਾਬਾ ਜੀ, ਔਰ ਬਹੁਤ ਜ਼ਿਆਦਾ ਬੇਚੈਨ ਰਹਿਣ ਲੱਗ ਪਿਆ, ਕਿਉਂਕਿ ਉਹ ਆਪਣੇ ਉਹਨਾਂ ਵਿਚਾਰਾਂ ਨੂੰ ਰੋਕ ਨਹੀਂ ਪਾ ਰਿਹਾ ਸੀ। ਔਰ ਇਹ ਚੀਜ਼ ਯਾਦ ਰੱਖਣਾ ਕਿ ਕਹਿੰਦੇ ਕਿ ਹਵਸ ਮਾਰ ਕੇ ਮਿਲਦਾ ਮੁਰਸ਼ਿਦ, ਨਫਸ ਮਾਰ ਕੇ ਪੀਰੀ, ਜਿਹਨੇ ਦੋਨਾਂ ਨੂੰ ਮਾਰਿਆ ਉਸ ਨੂੰ ਮਿਲੀ ਫਕੀਰੀ। ਪਰ ਹੁਣ ਇਹ ਵੀ ਗੱਲ ਹੈ ਕਿ ਜਦੋਂ ਤੱਕ ਵਾਸਨਾ ਹੈ ਉਦੋਂ ਤੱਕ ਮੁਰਸ਼ਿਦ ਦੀ ਪ੍ਰਾਪਤੀ ਪੂਰਨ ਨਹੀਂ ਹੋ ਸਕਦੀ। ਹੁਣ ਉਹ ਗੁਰੂ ਵਾਲਾ ਸੀ, ਪਰ ਉਹਦੇ ਉਹਨੂੰ ਘੇਰਾ ਪਾ ਗਈ ਕਾਮ ਵਾਸਨਾ। ਉਹਨੂੰ ਇਹੀ ਸੋਚਦਾ, ਪਰ ਹੁਣ ਅੰਦਰ ਗੁੱਸਾ ਪੈਦਾ ਹੋ ਰਿਹਾ ਹੈ, ਹੋਰ ਵਿਆਕੁਲਤਾ ਪੈਦਾ ਹੋ ਰਹੀ ਹੈ। ਹੁਣ ਉਹ ਪਰੇਸ਼ਾਨ ਹੋ ਕੇ ਸਮੱਸਿਆ ਕਿਹਨੂੰ ਦੱਸਣੀ ਹੈ? ਗੁਰੂ ਨੂੰ ਹੀ ਦੱਸਣੀ ਹੈ, ਮੁਰਸ਼ਿਦ ਨੂੰ ਹੀ ਦੱਸਣੀ। ਜਾ ਕੇ ਚਲਾ ਗਿਆ, ਕਹਿੰਦਾ ਮਹਾਰਾਜ, ਉਹਨੇ ਆਪਣੀ ਸਾਰੀ ਸਮੱਸਿਆ ਦੱਸੀ, ਮੈਨੂੰ ਆਹ ਦਿੱਕਤ ਆ ਰਹੀ ਹੈ ਕਿ ਮੈਨੂੰ ਇਹ ਮੁਸ਼ਕਲ ਆ ਰਹੀ ਹੈ ਕਿ ਮੈਂ ਕੰਟਰੋਲ ਆਪਣੇ ਵੱਲੋਂ ਕਰ ਰਿਹਾ ਹਾਂ, ਪਰ ਮੇਰੇ ਅੰਦਰ ਗੁੱਸਾ ਪੈਦਾ ਹੋਈ ਜਾ ਰਿਹਾ ਹੈ, ਬਹੁਤ ਕੁਝ ਦਿੱਕਤ ਆ ਰਹੀ ਹੈ ਮੈਨੂੰ, ਵਾਸਨਾ ਮੇਰੀ ਉੱਪਰ ਲੰਘ ਰਹੀ ਹੈ। ਤਾਂ ਉਸ ਵਕਤ ਮੁਰਸ਼ਿਦ ਨੇ ਕਿਹਾ, ਗੁਰੂ ਨੇ ਕਿਹਾ, ਕਹਿੰਦੇ ਵੀ ਤੈਨੂੰ ਹੁਣ ਆਪਣੀ ਮੁਸ਼ਕਲ ਦਾ ਪਤਾ ਲੱਗ ਗਿਆ ਨਾ, ਮੁਸ਼ਕਲ ਦਾ ਪਤਾ ਲੱਗ ਗਿਆ। ਸਾਰੀ ਦੁਨੀਆ ਦੇ ਵਿੱਚ ਬਹੁਤ ਲੋਕ ਇੱਦਾਂ ਦੇ ਆ ਜਿਨ੍ਹਾਂ ਨੂੰ ਆਪਣੀ ਮੁਸ਼ਕਲ ਦਾ ਹੀ ਨਹੀਂ ਪਤਾ ਲੱਗਦਾ। ਤੈਨੂੰ ਮੁਸ਼ਕਲ ਦਾ ਪਤਾ ਲੱਗ ਗਿਆ, ਹੁਣ ਮੇਰੇ ਨਾਲ ਆ। ਔਰ ਦੋਵੇਂ ਇੱਕ ਬਾਗ ਦੇ ਵਿੱਚ ਚਲੇ ਗਏ। ਗੁਰੂ ਨੇ ਕਿਹਾ, ਕਹਿੰਦੇ ਦੇਖ ਇੱਥੇ ਇੱਕ ਨਾਲੀ ਬਣੀ ਹੋਈ ਹੈ ਜਿਸ ਰਾਹੀਂ ਉਹ ਨਦੀ ਦਾ ਪਾਣੀ ਇੱਥੇ ਆ ਰਿਹਾ ਹੈ ਆਸ਼ਰਮ ਦੇ ਵਿੱਚ, ਪਰ ਕੀ ਤੂੰ ਇਸ ਪਾਣੀ ਦੇ ਬਹਾਵ ਨੂੰ ਰੋਕ ਸਕਦਾ ਹੈ? ਤਾਂ ਉਹ ਚੇਲੇ ਨੇ ਕਿਹਾ, ਹਾਂਜੀ ਗੁਰੂ ਜੀ, ਮੈਂ ਰੋਕ ਸਕਦਾ। ਹੁਣ ਚੇਲੇ ਨੇ ਕੀ ਕੀਤਾ, ਇੱਕ ਥੋੜ੍ਹੀ ਮਿੱਟੀ ਲਈ, ਮਿੱਟੀ ਚੱਕੀ, ਪਾਣੀ ਦੇ ਵਿੱਚ ਪਾ ਦਿੱਤੀ, ਜਿਹਦੇ ਕਰਕੇ ਥੋੜ੍ਹੀ ਦੇਰ ਵਾਸਤੇ ਉਹ ਪਾਣੀ ਰੁਕ ਗਿਆ। ਪਰ ਹੋਇਆ ਕਿ ਉਹ ਪਾਣੀ ਥੋੜ੍ਹੀ ਦੇਰ ਵਾਸਤੇ ਰੁਕਿਆ ਔਰ ਥੋੜ੍ਹੀ ਦੇਰ ਬਾਅਦ ਦੁਬਾਰਾ ਪਾਣੀ ਜਿਹੜਾ ਹੈ ਉਹ ਮਿੱਟੀ ਦੇ ਉੱਪਰੋਂ ਵਗਣ ਲੱਗਾ। ਹੁਣ ਚੇਲੇ ਨੇ ਕੀ ਕੀਤਾ, ਕੁਛ ਪੱਥਰ ਲਏ, ਕੁਛ ਕੰਕਰ ਲਏ, ਉਹ ਵੀ ਉੱਤੇ ਸਿੱਟ ਦਿੱਤੇ। ਪਰ ਕੁਛ ਦੇਰ ਬਾਅਦ ਫੇਰ ਉਹਨਾਂ ਕੰਕਰਾਂ ਦੇ ਉੱਤੋਂ, ਪੱਥਰਾਂ ਦੇ ਉੱਪਰੋਂ ਪਾਣੀ ਵਗਣ ਲੱਗਾ। ਹੁਣ ਇਸ ਵਾਰ ਚੇਲੇ ਨੇ ਕੀ ਕੀਤਾ, ਇੱਕ ਬਹੁਤ ਵੱਡਾ ਪੱਥਰ ਲੈ ਆਇਆ, ਪੱਥਰ ਲੈ ਕੇ ਉਹ ਪਾਣੀ ਦੇ ਵਿੱਚ ਸਿੱਟ ਦਿੱਤਾ। ਹੁਣ ਥੋੜ੍ਹੀ ਦੇਰ ਵਾਸਤੇ ਪਾਣੀ ਫੇਰ ਬੰਦ ਹੋ ਗਿਆ, ਪਰ ਉਹ ਜਿਹੜੀ ਨਾਲੀ ਸੀ ਉਹ ਮਿੱਟੀ ਦੀ ਸੀ ਬਣੀ ਹੋਈ ਆਲੇ ਦੁਆਲਿਓਂ। ਹੁਣ ਜਦੋਂ ਪੱਥਰ ਇੱਦਾਂ ਪਾਇਆ ਉਹਨੇ ਵੱਡਾ, ਤਾਂ ਉਹ ਜਿਹੜਾ ਪਾਣੀ ਸੀ ਉਹ ਨਾਲੀ ਨੂੰ ਤੋੜ ਤੋੜ ਕੇ ਜਿਹੜਾ ਬਾਹਰ ਆ ਗਿਆ ਔਰ ਪੂਰੇ ਆਲੇ ਦੁਆਲੇ ਫੈਲਣ ਲੱਗਾ। ਹੁਣ ਗੁਰੂ ਨੇ ਇਹੀ ਗੱਲ ਉਹਨੂੰ ਸਮਝਾਈ, ਕਹਿੰਦੇ ਤੇਰੇ ਨਾਲ ਵੀ ਇਹੀ ਹੋ ਰਿਹਾ ਹੈ, ਇਹ ਨਾਲੀ ਵਾਸਨਾ ਹੈ ਔਰ ਇਹਦੇ ਵਿੱਚ ਵਗਦਾ ਪਾਣੀ ਤੇਰੇ ਮਨ ਦੇ ਵਿਚਾਰ ਨੇ। ਹੁਣ ਕੰਕਰ ਮਿੱਟੀ ਤੂੰ ਸੁੱਟ ਰਿਹਾ ਹੈ, ਉਸ ਨੂੰ ਰੋਕ ਰਿਹਾ ਹੈ, ਪਰ ਇਹ ਅਸਫਲ ਹੋ ਰਿਹਾ ਹੈ ਤੂੰ। ਸਗੋਂ ਇਹਦੇ ਨਾਲ ਕੀ ਹੋ ਰਿਹਾ ਹੈ ਕਿ ਉਹ ਜਿਹੜਾ ਮਨ ਦੇ ਵਿਚਾਰ ਹੈ ਉਹ ਸਾਰੇ ਤੇਰੇ, ਜਿੱਦਾਂ ਬਾਗ ਦੇ ਵਿੱਚ ਪਾਣੀ ਫੈਲ ਰਿਹਾ ਹੈ, ਉੱਦਾਂ ਹੀ ਤੇਰੇ ਸਰੀਰ ਦੇ ਵਿੱਚ, ਤੇਰੇ ਮਸਤਕ ਦੇ ਵਿੱਚ ਫੈਲ ਰਿਹਾ ਹੈ, ਤੇਰੀ ਊਰਜਾ ਦੇ ਵਿੱਚ ਫੈਲ ਰਹੀ ਹੈ ਉਹ ਚੀਜ਼। ਹੁਣ ਇਹ ਸਾਰੀਆਂ ਗੱਲਾਂ ਸੁਣ ਕੇ ਉਸ ਚੇਲੇ ਨੇ ਕਿਹਾ, ਕਹਿੰਦਾ ਮਹਾਰਾਜ ਕੀ ਕਾਮ ਵਾਸਨਾ ਦੇ ਭੈੜੇ ਵਿਚਾਰਾਂ ਚੋਂ ਬਾਹਰ ਨਿਕਲਣ ਦਾ ਫਿਰ ਕੋਈ ਰਸਤਾ ਨਹੀਂ ਹੈ, ਕੋਈ ਰਾਹ ਨਹੀਂ ਹੈ? ਕਿਉਂਕਿ ਹੁਣ ਗੁਰੂ ਮੁਰਸ਼ਿਦ ਕੋਲ ਸਾਰੇ ਬਾਬਾ ਜੀ ਹੱਲ ਹੈ। ਉਹ ਕਹਿੰਦੇ ਵੀ ਤੈਨੂੰ ਹੁਣ ਇੱਕ ਹੈ ਰਾਹ ਨਿਕਲਣ ਦਾ, ਉਹਦੇ ਵਾਸਤੇ ਤੈਨੂੰ ਇੱਕ ਨਵੀਂ ਨਾਲੀ ਬਣਾਉਣ ਦੀ ਲੋੜ ਹੈ। ਅੱਗੋਂ ਚੇਲਾ ਕਹਿਣ ਲੱਗਾ, ਮਹਾਰਾਜ ਮੈਂ ਤੁਹਾਡੀ ਗੱਲ ਸਮਝਿਆ ਨਹੀਂ। ਤਾਂ ਗੁਰੂ ਨੇ ਉਸ ਵੇਲੇ ਕਿਹਾ, ਕਹਿੰਦੇ ਸਭ ਤੋਂ ਪਹਿਲਾਂ ਤਾਂ ਤੂੰ ਇਹ ਸਮਝ ਕਿ ਇਹ ਵਾਸਨਾ ਹੈ ਕੀ ਹੈ।
ਮੰਨ ਲੈ ਜੇ ਕਿਸੇ ਅਚਾਰ ਦੇ ਭਾਂਡੇ ਨੂੰ ਖਾਲੀ ਕਰੀਏ ਤੇ ਉਸ ਤੋਂ ਬਾਅਦ ਉਹਨੂੰ ਧੋਤਾ ਜਾਵੇ, ਤਾਂ ਵੀ ਕਈ ਦਿਨਾਂ ਤੱਕ ਉਸ ਭਾਂਡੇ ਵਿੱਚੋਂ ਅਚਾਰ ਦੀ ਜਿਹੜੀ ਮਹਿਕ ਹੈ, ਖੁਸ਼ਬੂ ਹੈ, ਉਹ ਆਉਂਦੀ ਰਹਿੰਦੀ ਹੈ। ਇਸੇ ਤਰ੍ਹਾਂ ਜਦੋਂ ਮਨ ਜਿਹੜਾ ਹੈ ਉਹ ਇੰਦਰੀਆਂ ਰਾਹੀਂ ਕਿਸੇ ਵਸਤੂ ਨਾਲ ਜਾਂ ਕਿਸੇ ਚੀਜ਼ ਨਾਲ ਜਦੋਂ ਬਹੁਤ ਜ਼ਿਆਦਾ ਗੂੜ੍ਹਾ ਜੁੜ ਜਾਂਦਾ ਹੈ, ਤਾਂ ਮਨ ਜਿਹੜਾ ਹੈ ਉਹ ਬਾਰ-ਬਾਰ ਜਾਂ ਉਸ ਚੀਜ਼ ਦੇ ਪਿੱਛੇ ਜਾਂ ਉਸ ਇਨਸਾਨ ਦੇ ਪਿੱਛੇ ਬਾਰ-ਬਾਰ ਜਾਣਾ ਚਾਹੁੰਦਾ ਹੈ। ਹੁਣ ਗੁਰੂ ਨੇ ਕਿਹਾ, ਕਹਿੰਦੇ ਵੀ ਉਹ ਲੜਕੀਆਂ ਤੇਰੇ ਤੋਂ ਬਹੁਤ ਜ਼ਿਆਦਾ ਦੂਰ ਪਾਣੀ ਭਰ ਪਾਣੀ ਭਰ ਰਹੀਆਂ ਸੀ, ਪਰ ਤੂੰ ਬਹੁਤ ਧਿਆਨ ਨਾਲ, ਬੜੇ ਗੂੜ੍ਹੇ ਧਿਆਨ ਨਾਲ ਤੇਰਾ ਮਨ ਔਰ ਤੂੰ ਉਹਨਾਂ ਨੂੰ ਦੇਖ ਰਹੇ ਸੀ, ਔਰ ਇਸੇ ਕਰਕੇ ਤੇਰੇ ਮਨ ਦੇ ਵਿੱਚ ਤੂੰ ਕੁਝ ਭਾਵਨਾਵਾਂ ਵੀ ਮਹਿਸੂਸ ਕੀਤੀਆਂ, ਔਰ ਇਸੇ ਕਰਕੇ ਇਹ ਵਿਸ਼ਾ, ਉਹ ਤਸਵੀਰਾਂ ਤੇਰੇ ਮਨ ਦੇ ਵਿੱਚ ਬਹਿ ਗਈਆਂ। ਹੁਣ ਜਦੋਂ ਕਈ ਵਾਰ ਮਾਨਸਿਕ ਊਰਜਾ ਜਿਹੜੀ ਹੈ ਸਾਡੀ, ਉਹ ਇੱਕੋ ਹੀ ਪਾਸੇ ਨੂੰ ਵਹਿਣ ਲੱਗ ਪੈਂਦੀ ਹੈ, ਤਾਂ ਉਸ ਵਕਤ ਜਿਹੜਾ ਸਾਡਾ ਦਿਮਾਗ ਹੈ, ਬੁੱਧੀ ਹੈ ਜਿਹੜੀ ਸਾਡੀ, ਉਹ ਸਾਡੇ ਵਿਵੇਕ ਨੂੰ ਢੱਕ ਲੈਂਦੀ ਹੈ। ਵਿਵੇਕ ਜਾਣੀ ਤਮੀਜ਼ ਨੂੰ, ਅਕਲ ਤੇ ਪਰਦਾ ਪੈ ਜਾਂਦਾ ਹੈ ਬਾਬਾ ਜੀ। ਹੁਣ ਇਸ ਵਿੱਚੋਂ ਨਿਕਲਣਾ ਕਿਵੇਂ ਹੈ, ਜ਼ਰਾ ਗੌਰ ਕਰਨਾ। ਉਹ ਗੁਰੂ ਮੁਰਸ਼ਿਦ ਫਰਮਾਉਂਦੇ ਕਿ ਬੁੱਧੀ ਜਿਹੜੀ ਹੈ, ਦਿਮਾਗ ਜਿਹੜਾ ਹੈ, ਉਹ ਮਨ ਨੂੰ ਸੇਧ ਦਿੰਦਾ ਹੈ। ਮਨ ਜਿਹੜਾ ਹੈ ਸਾਡਾ, ਉਹ ਸਾਡੀਆਂ ਇੰਦਰੀਆਂ ਨਾਲੋਂ ਵੀ ਤਗੜਾ ਹੈ, ਬਲਵਾਨ ਹੈ। ਤੇ ਜਿਹੜਾ ਸਾਡੀ ਬੁੱਧੀ ਹੈ, ਦਿਮਾਗ ਹੈ, ਉਹ ਮਨ ਨਾਲੋਂ ਵੀ ਬਲਵਾਨ ਹੈ, ਤਗੜੀ ਹੈ। ਤੇ ਜਿਹੜੀ ਸਾਡੀ ਆਤਮਾ ਹੈ ਬਾਬਾ ਜੀ, ਉਹ ਬੁੱਧੀ, ਮਨ, ਇੰਦਰੀਆਂ ਨਾਲੋਂ ਸਭ ਤੋਂ ਜ਼ਿਆਦਾ ਬਲਵਾਨ ਹੈ, ਤਗੜੀ ਹੈ। ਜਿਹੜੇ ਕੰਮ ਨੂੰ ਜਿਹੜੀ ਬੁੱਧੀ ਜਿਹੜੀ ਸਾਡੀ ਹੈ ਉਹ ਸਾਧ ਲੈਂਦੀ ਹੈ ਨਾ, ਸਾਧ ਸਾਧ ਸਾਧਨਾ, ਸਾਧੂ ਕਿਹਨੂੰ ਕਹਿੰਦੇ? ਜਿਹਨੇ ਸਾਧਿਆ ਹੋਇਆ ਹੈ, ਖੁਦ ਨੂੰ ਸਾਧਿਆ ਹੋਇਆ ਸਾਰਾ। ਪਰ ਜਿਹੜੀ ਚੀਜ਼ ਨੂੰ ਹੁਣ ਬੁੱਧੀ ਸਾਧ ਲੈਂਦੀ ਹੈ, ਮਨ ਉਧਰ ਨੂੰ ਚਲਾ ਜਾਂਦਾ ਹੈ। ਉਹ ਕਹਿਣ ਲੱਗੇ ਕਿ ਤੂੰ ਉਸ ਦਿਨ ਸੁਚੇਤ ਨਹੀਂ ਸੀ, ਜਾਗਰੂਕ ਨਹੀਂ ਸੀ, ਅਵੇਅਰ ਨਹੀਂ ਸੀ। ਤੇਰੀ ਅਵਸਥਾ ਜਿਹੜੀ ਜਾਗਰਿਤ, ਧਿਆਨੀ ਜਿਹੜਾ ਹੈ ਉਹ ਹਮੇਸ਼ਾ ਜਾਗਰਿਤ ਅਵਸਥਾ ਦੇ ਵਿੱਚ ਰਹਿੰਦਾ ਹੈ। ਉਸੇ ਨੂੰ ਹੀ, ਧਿਆਨ ਨੂੰ ਹੀ ਜਾਗਰੂਕਤਾ ਦੀ ਅਵਸਥਾ ਕਿਹਾ ਗਿਆ ਹੈ। ਹਰ ਕੰਮ ਨੂੰ ਧਿਆਨ ਨਾਲ ਕਰਨਾ ਹੀ ਜਾਗਰੂਕਤਾ ਦੀ ਅਵਸਥਾ ਹੈ। ਪਰ ਕਹਿੰਦੇ ਤੂੰ ਉਸ ਦਿਨ ਜਾਗਰੂਕ ਨਹੀਂ ਸੀ, ਇਸ ਕਰਕੇ ਤੇਰੀ ਬੁੱਧੀ ਨੇ ਉਸ ਦਿਨ ਕਾਮ ਵਾਸਨਾ ਨੂੰ ਅਣਜਾਣੇ ਵਿੱਚ, ਤੇਰੀ ਬੁੱਧੀ ਨੇ ਸੁਚੇਤ ਨਹੀਂ ਸੀ ਤੇ ਕਾਮ ਵਾਸਨਾ ਨੂੰ ਨਿਸ਼ਾਨਾ ਬਣਾ ਲਿਆ ਬੁੱਧੀ ਨੇ। ਹੁਣ ਜਦੋਂ ਬੁੱਧੀ ਕਾਮ ਵਾਸਨਾ ਵੱਲ ਚੱਲ ਪਈ, ਇਸ ਕਰਕੇ ਤੇਰਾ ਮਨ ਵੀ ਉਹਨਾਂ ਹੀ ਵਿਚਾਰਾਂ ਵੱਲ ਜਾਂਦਾ ਹੈ, ਨਾ ਚਾਹੁੰਦੇ ਹੋਏ ਵੀ ਜਾਂਦਾ ਹੈ। ਔਰ ਮੁਰਸ਼ਿਦ ਗੁਰੂ ਕਹਿੰਦੇ ਆ ਕਿ ਜਿਹੜਾ ਮਨ ਹੈ ਉਹ ਇੰਦਰੀਆਂ ਨਾਲੋਂ ਜ਼ਿਆਦਾ ਸ਼ਕਤੀਸ਼ਾਲੀ ਹੈ, ਇਸ ਕਰਕੇ ਤੂੰ ਨਾ ਚਾਹੁੰਦੇ ਹੋਏ ਵੀ ਉਹਨਾਂ ਉਸੇ ਰੁੱਖ ਦੇ ਕੋਲ, ਉਸੇ ਦਰਖਤ ਦੇ ਕੋਲ ਆਪਣੇ ਆਪ ਹੀ ਪਹੁੰਚ ਜਾਂਦਾ ਸੀ। ਕਿਉਂਕਿ ਇਹ ਜਿਹੜਾ ਸਮਾਂ ਸੀ, ਉਸ ਵਕਤ ਬੁੱਧੀ ਜਿਹੜੀ ਹੈ ਸਾਡੀ, ਸਾਡਾ ਜਿਹੜਾ ਦਿਮਾਗ ਹੈ, ਉਹ ਸਹੀ ਤੇ ਗਲਤ ਦੇ ਵਿੱਚ ਨਿਰਣੇ ਨਹੀਂ ਕਰ ਪਾਉਂਦੀ, ਤੇ ਜਿਹੜਾ ਸਾਡਾ ਮਨ ਹੈ ਉਹ ਸਰੀਰ ਉੱਤੇ ਹਾਵੀ ਹੋ ਜਾਂਦਾ ਹੈ। ਤਾਂ ਉਸ ਵਕਤ ਫਿਰ ਚੇਲੇ ਨੇ ਸਵਾਲ ਕੀਤਾ, ਕਹਿੰਦਾ ਗੁਰੂ ਜੀ ਮਹਾਰਾਜ, ਕੀ ਵਾਸਨਾਵਾਂ ਨੂੰ ਮਿਟਾਇਆ ਜਾ ਸਕਦਾ ਹੈ? ਤਾਂ ਗੁਰੂ ਨੇ ਕਿਹਾ ਹਾਂ ਬਿਲਕੁਲ, ਵਾਸਨਾਵਾਂ ਨੂੰ ਉਹਨਾਂ ਹੀ ਲੋਕਾਂ ਨੇ ਮਿਟਾ ਦਿੱਤਾ ਹੈ ਜਿਨ੍ਹਾਂ ਨੂੰ ਵਿਸ਼ਵਾਸ ਸੀ ਕਿ ਉਹ ਉਹਨਾਂ ਨੂੰ ਮਿਟਾ ਸਕਦੇ ਨੇ। ਜ਼ਰਾ ਗੌਰ ਕਰੋ, ਹੁਣ ਬੁੱਧੀ ਦੇ ਚੱਕਰ 'ਚ ਮਨ ਉੱਧਰ ਚਲਾ ਗਿਆ।
ਪਰ ਬੁੱਧੀ ਤੇ ਮਨ ਨਾਲੋਂ ਕੀ ਬਲਵਾਨ ਹੈ? ਬੁੱਧੀ ਤੇ ਮਨ ਨਾਲੋਂ ਸਾਡੀ ਰੂਹ ਬਲਵਾਨ ਹੈ, ਸਾਡੀ ਆਤਮਾ ਬਲਵਾਨ ਹੈ, ਤਗੜੀ ਹੈ। ਹੁਣ ਇਹੀ ਗੱਲ ਨੂੰ ਯਾਦ ਰੱਖਣਾ ਹੈ ਕਿ ਆਤਮਾ ਬੁੱਧੀ ਨਾਲੋਂ ਜ਼ਿਆਦਾ ਸ਼ਕਤੀਸ਼ਾਲੀ ਹੈ, ਬੁੱਧੀ ਮਨ ਨਾਲੋਂ ਜ਼ਿਆਦਾ ਸ਼ਕਤੀਸ਼ਾਲੀ ਹੈ, ਮਨ ਇੰਦਰੀਆਂ ਨਾਲੋਂ ਜ਼ਿਆਦਾ ਸ਼ਕਤੀਸ਼ਾਲੀ ਹੈ। ਆਪਣੀ ਰੂਹ ਦੀ ਆਵਾਜ਼ ਸੁਣੋ, ਰੂਹ ਦੀ। ਤਾਂ ਹੀ ਤਾਂ ਜਿਹੜੇ ਉਹ ਸਾਈਂ ਲੋਕ ਹੋਏ ਆ, ਗੁਰੂ ਰਹਿਬਰ ਹੋਏ ਆ, ਉਹ ਰੂਹ ਦੀ ਆਵਾਜ਼ ਸੁਣਦੇ ਆ। ਰੂਹ ਦੀ ਆਵਾਜ਼ ਸੁਣ ਕੇ ਇੱਕ ਉੱਚੀ ਮੱਤ ਦੀ ਗੱਲ ਕਰਦੇ ਆ ਬਾਬਾ ਜੀ, ਔਰ ਕੁਝ ਐਸਾ ਚੁਣਾਵ ਕਰਦੇ ਆ ਜਿਹਨੂੰ ਉਹ ਅਸਲ ਦੇ ਵਿੱਚ ਪੂਰਾ ਕਰਨਾ ਚਾਹੁੰਦੇ ਆ। ਔਰ ਜਿਹੜੀ ਵੀ ਚੀਜ਼ ਤੁਸੀਂ ਚੁਣਾਵ ਕਰੋ, ਚੁਣੋ, ਉਸੇ ਹੀ ਚੀਜ਼ ਦਾ ਕਹਿੰਦੇ ਆ ਬਾਰ-ਬਾਰ ਫਿਰ ਧਿਆਨ ਕਰੋ, ਔਰ ਸਾਰੀ ਜਿਹੜੀ ਮਾਨਸਿਕ ਊਰਜਾ ਹੈ ਉਹ ਇਸੇ ਚੀਜ਼ ਤੇ ਲਗਾ ਦਿਓ। ਹੁਣ ਇੱਦਾਂ ਕਰਨ ਨਾਲ ਕੀ ਹੁੰਦਾ ਹੈ ਕਿ ਜਿਹੜੀ ਵੀ ਆਪਾਂ ਟੀਚਾ ਚੁਣਦੇ ਹਾਂ, ਜਦੋਂ ਆਪਾਂ ਉਧਰ ਧਿਆਨ ਕਰਦੇ ਹਾਂ ਬਾਰ-ਬਾਰ, ਸਾਡੀ ਜਿਹੜੀ ਮਾਨਸਿਕ ਊਰਜਾ ਹੈ ਉਹ ਉਸੇ ਪਾਸੇ ਨੂੰ ਵਹਿਣ ਲੱਗ ਪੈਂਦੀ ਹੈ ਔਰ ਸਾਡੀ ਬੁੱਧੀ ਉਧਰ ਨੂੰ ਤੁਰਨ ਲੱਗ ਪੈਂਦੀ ਹੈ। ਫਿਰ ਜਦੋਂ ਆਤਮਾ ਨੇ ਚੁਣਿਆ, ਬੁੱਧੀ ਉਧਰ ਤੁਰ ਪਈ, ਮਨ ਵੀ ਪਿੱਛੇ ਪਿੱਛੇ ਲੱਗ ਗਿਆ, ਤੇ ਜਦੋਂ ਮਨ ਲੱਗ ਗਿਆ ਫਿਰ ਸਰੀਰ ਵੀ ਉਧਰ ਹੀ ਲੱਗ ਜਾਣਾ ਹੈ ਬਾਬਾ। ਇਹੀ ਭਾਵ ਉਹ ਗੁਰੂ ਫਰਮਾਉਂਦੇ ਕਿ ਇੱਕ ਨਵੀਂ ਨਾਲੀ ਬਣਾਉਣੀ ਹੈ। ਐਸੇ ਲਈ ਕਿਹਾ ਹੈ ਵੀ ਰੂਹ ਲਾ ਸੱਜਣਾ ਦੇ ਲੇਖੇ, ਯਾਰਾਂ ਦੀ ਮਸੀਤ ਵੱਖਰੀ, ਰੱਬ ਵਰਗੇ ਇਸ਼ਕ ਦੇ ਠੇਕੇ। ਇਸ਼ਕ ਕਿਹੜਾ? ਉਹ ਪਰਮਾਤਮਾ ਦੀ ਗੱਲ ਕੀਤੀ ਜਿੱਥੇ ਨਾਮ ਦੀ ਗੱਲ ਚੱਲਦੀ ਹੈ, ਹਰ ਨਾਮ। ਸੋ ਇਹ ਇਲਾਹੀ ਵਾਲੇ ਪਾਸੇ ਦੀ ਗੱਲ ਹੈ, ਨਾਮ ਵਾਲੇ ਪਾਸੇ ਦੀ, ਕਿ ਰੂਹ ਉਧਰ ਨੂੰ ਜਾਣ ਲੱਗ ਪਈ ਹੈ। ਜਦੋਂ ਰੂਹ ਚੱਲ ਪਈ ਫਿਰ ਦਿਮਾਗ ਵੀ ਚੱਲ ਪਿਆ, ਫਿਰ ਮਨ ਵੀ, ਫਿਰ ਸਰੀਰ ਵੀ ਉਧਰ ਨੂੰ ਹੀ ਜਾਂਦਾ ਹੈ। ਤੇ ਦੁਨਿਆਵੀ ਰੰਗ ਦੇ ਵਿੱਚ ਵੀ ਜਦੋਂ ਕੋਈ ਬੰਦਾ ਉੱਚੀ ਚੀਜ਼ ਚੁਣ ਲੈਂਦਾ ਹੈ ਕਿ ਯਾਰ ਮੈਂ ਇਸ ਮੁਕਾਮ ਤੇ ਪਹੁੰਚਣਾ ਹੈ, ਜਦੋਂ ਰੂਹ ਉਧਰ ਲੱਗ ਗਈ, ਰੂਹ ਨੇ ਚੁਣ ਲਿਆ ਵੀ ਮੈਂ ਆਹ ਚੀਜ਼ ਮੈਨੂੰ ਚਾਹੀਦੀ ਹੈ, ਇੱਥੇ ਮੈਂ ਪਹੁੰਚਣਾ ਹੈ, ਫਿਰ ਦਿਮਾਗ ਵੀ ਲੱਗ ਜਾਂਦਾ ਹੈ, ਮਨ ਵੀ ਲੱਗ ਜਾਂਦਾ ਹੈ, ਇੰਦਰੀਆਂ ਵੀ ਉਧਰ ਹੀ ਲੱਗ ਜਾਂਦੀਆਂ, ਸਰੀਰ ਵੀ ਉਧਰ ਹੀ ਲੱਗ ਜਾਂਦਾ ਹੈ। ਸੋ ਇਹੀ ਸਾਡੀ ਨਵੀਂ ਨਾਲੀ ਬਣ ਜਾਂਦੀ ਹੈ। ਉਹ ਨਵੀਂ ਨਾਲੀ ਬਣਾਉਣ ਨਾਲ ਫਿਰ ਜਿਹੜੀ ਪੁਰਾਣੀ ਨਾਲੀ ਹੈ, ਜਿਹਦੇ 'ਚ ਕਾਮ ਪਿਆ ਹੈ, ਕ੍ਰੋਧ ਪਿਆ ਹੈ, ਲੋਭ ਪਿਆ ਹੈ, ਮੋਹ ਪਿਆ ਹੈ, ਹੰਕਾਰ ਪਿਆ ਹੈ, ਉਹ ਸੁੱਕਣ ਲੱਗ ਪੈਂਦਾ ਹੈ। ਕਿਉਂਕਿ ਉੱਧਰ ਨੂੰ ਤੁਸੀਂ ਹੁਣ ਕੋਈ ਬਾਗ ਹੈ, ਕੋਈ ਨਾਲੀ ਹੈ, ਉਹਨੂੰ ਪਾਣੀ ਨਹੀਂ ਮਿਲਣਾ, ਉਹ ਸੁੱਕਣੀ ਹੈ, ਮਿੱਟੀ ਆਉਣ ਲੱਗ ਪੈਣੀ, ਹੌਲੀ ਹੌਲੀ ਉਹ ਸੁੱਕ ਜਾਣੀ ਹੈ। ਤੇ ਹੌਲੀ ਹੌਲੀ ਉਹ ਪੁਰਾਣੇ ਜਿਹੜੇ ਵਿਚਾਰ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ, ਉਹ ਹੌਲੀ ਹੌਲੀ ਮਿਟ ਜਾਣੇ ਹੈ। ਜੀਵਨ ਨਵੀਂ ਦਿਸ਼ਾ ਵੱਲ ਚੱਲ ਪੈਣਾ ਹੈ। ਔਰ ਕਹਿੰਦੇ ਪਤਾ ਵੀ ਨਹੀਂ ਲੱਗਣਾ ਕਿ ਕਦੋਂ ਨਵੀਂ ਦਿਸ਼ਾ ਵੱਲ ਚੱਲ ਪਿਆ। ਔਰ ਕੱਲੀ ਕਾਮ ਵਾਸਨਾ ਹੀ ਨਹੀਂ, ਜਿੰਨੇ ਵੀ ਇਹ ਵਿਕਾਰ ਨੇ, ਵਿਸ਼ੇ ਵਿਕਾਰ ਨੇ, ਸਾਰੇ ਕਦੋਂ ਮਿਟ ਜਾਣੇ ਹੈ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਇਸ ਤਰ੍ਹਾਂ ਆਪਣੇ ਆਪ ਨੂੰ ਜੋੜਨਾ ਪੈਂਦਾ ਹੈ ਬਾਬਾ ਜੀ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ, ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ ਸਭ ਨੂੰ ਸਲਾਮ ਹੈ।